ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਵਧੀਆ ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਾਂ ਵੀ ਵਧੀਆ ਚੜ੍ਹਦੀ ਕਲਾ ਜਾ ਕੇ। ਅੱਜ ਆਪਾਂ ਕਰਤੀ ਬਲੌਗ ਦੀ ਸਟਾਰਟ ਸਟਾਰਟਿੰਗ ਕਰਤੀ ਹੈ। ਸਿਹਤ ਵਾਹਵਾ ਡਾਊਨ ਕਰਕੇ ਵਾਹਵਾ ਦਿਨ ਬਲੌਗ ਹੀ ਨਹੀਂ ਬਣਾਇਆ। ਅੱਜ ਤਰੀਕ ਹੋ ਗਈ ਚੌਦਾਂ, ਚੌਦਾਂ ਤਰੀਕ ਨੂੰ ਆਪਾਂ ਚਾਲੂ ਕੀਤਾ ਬਲੌਗ ਅੱਜ। ਤੇ ਅੱਜ ਆਪਾਂ ਕੀ ਕੀ ਕਰਦੇ ਆ ਉਹ ਤੁਹਾਨੂੰ ਦਿਖਾਉਣੇ, ਤੁਸੀਂ ਜੁੜੇ ਰਹੋ ਆਪਣੇ ਨਾਲ। ਆਪਾਂ ਤਿਆਰ ਤਿਉਰ ਹੋ ਕੇ ਨਿਕਲ ਗਏ, ਗੱਡੀ ਆਪਣੀ ਉਹ ਲੱਗੀ ਆ। ਤੇ ਪਹਿਲਾਂ ਆਪਾਂ ਲੈਣ ਆਏ ਆ ਘਰ ਦਾ ਥੋੜ੍ਹਾ ਸੌਦਾ, ਉਸ ਤੋਂ ਬਾਅਦ ਫਿਰ ਆਪਾਂ ਚੱਲਦੇ ਆ ਸ਼ਹਿਰ ਅੰਮ੍ਰਿਤਸਰ। ਤੇ ਇਹ ਹੈਗਾ ਮੋੜ, ਪੱਟੀ ਮੋੜ, ਜਿਹਨੂੰ ਕਹਿੰਦੇ ਮੋੜ ਪੱਟੀ ਮੋੜ, ਬਿਲਕੁਲ ਆਪਣੇ ਘਰ ਦੇ ਨੇੜੇ ਦੁਕਾਨ ਆ। ਲੱਗ ਗਿਆ ਜੋੜ, ਤੂੰ ਟਾਈਮ ਹੀ ਬੜਾ ਲਾਤਾ ਯਾਰ। ਹੋਰ ਫਿਰ ਦੁਕਾਨ ਤੇ ਲਿਖਿਆ ਕਿ ਉਧਾਰ ਬੰਦ ਆ।
ਆਇਓ ਬਾਹਰ।
ਕੀ ਹੋ ਗਿਆ ਤੇਰੇ, ਤੇਰੀ ਸਮਝ ਚ ਨਹੀਂ ਆਈ ਗੱਲ?
ਉਧਾਰ ਬੰਦ ਹੈ।
ਉਧਾਰ ਬੰਦ ਆ ਦੁਕਾਨ ਤੇ ਲਿਖਿਆ। ਤੂੰ ਤੇ ਬਹੁਤੇ ਕੀੜੇ ਕੀੜੇ ਮਕੌੜੇ ਜਿਹੇ ਚਲਾਏ, ਪਤਾ ਨਹੀਂ ਲੱਗਦਾ ਕੀ ਕੀ।
ਕੱਲਾ ਮੇਲਾ ਲਿਖਿਆ ਪੰਜਾਬੀ।
ਰੈਡਿੰਗ ਦੇ ਤੂੰ ਮੁੰਡੇ ਦੀ, ਵਾਹ। ਤੇ ਆਪਾਂ ਚੱਲੇ ਸ਼ਹਿਰ, ਸ਼ਹਿਰ ਘੁੰਮਾਂਗੇ ਅੱਜ ਅੰਮ੍ਰਿਤਸਰ ਸਾਰਾ ਦਿਨ ਤੇ ਮਾਹੌਲ ਕੀ ਬਣਦਾ ਸ਼ਹਿਰ ਦਾ ਉਹ ਦਿਖਾਵਾਂਗੇ। ਇਹ ਗੱਡੀ ਆਪਾਂ ਲਾ ਦੇਣੀ ਦਿਆਲਪੁਰੇ, ਉੱਥੋਂ ਆਪਾਂ ਲੈ ਕੇ ਜਾਣੀ ਦੂਜੀ ਗੱਡੀ ਤੇ ਨਾਲ ਆਪਣਿਆਂ ਨੇ ਬੰਦਿਆਂ ਨੇ ਜਾਣਾ। ਬਸ ਆਪਾਂ ਹੁਣ ਇੱਥੋਂ ਸਿੱਧਾ ਤੁਰਨ ਹੀ ਲੱਗੇ ਆ ਤੇ ਅੱਗੇ ਆਪਾਂ ਕਰਾਉਣੇ ਜਾ ਕੇ ਗੱਲਬਾਤ ਤੁਹਾਡੀ। ਬਾਕੀ ਜਿੱਦਾਂ ਦਾ ਮਾਹੌਲ ਬਣਦਾ ਤੁਹਾਨੂੰ ਦਿਖਾਉਣਾ, ਜੁੜੇ ਰਹੋ ਤੁਸੀਂ ਆਪਣੇ ਨਾਲ। ਜੀ ਮਿੱਤਰੋ, ਸੌਦਾ ਆਪਾਂ ਲਿਆ ਰੱਖ ਤੇ ਆਪਾਂ ਚੱਲੇ ਹੁਣ ਘਰੇ। ਘਰੇ ਸੌਦਾ ਲਾ ਕੇ ਤੇ ਉਸ ਤੋਂ ਬਾਅਦ ਫਿਰ ਚੱਲਦੇ ਹਾਂ ਆਪਾਂ ਦਿਆਲਪੁਰ। ਦਿਆਲਪੁਰ ਜਾ ਕੇ ਮਿਲਦੇ ਹਾਂ ਸੱਜਣਾਂ ਨੂੰ ਤੇ ਪੁੱਛਦੇ ਹਾਂ ਅਗਲੀ ਕਾਰਵਾਈ ਕੀ, ਅਗਲੀ ਗੱਲਬਾਤ। ਤੇ ਮੀਂਹ ਪੈਣ ਦਿਆ, ਜਦੋਂ ਆਪਾਂ ਬੰਬੇ ਤੇ ਬੰਬੇ ਵੀ ਹਨੇਰੀ ਲਿਆ ਛੱਡੀ ਮੀਂਹ ਦੀ। ਤੇ ਹੁਣ ਪਿੰਡ ਆ ਗਏ ਤੇ ਪਿੰਡ ਵੀ ਜਿੱਦਣ ਦਾ ਮੈਂ ਆਇਆ ਉਦੋਂ ਦਾ ਹੀ ਸੁੱਕਣਾ ਪਈ ਜਾਂਦਾ ਤੇ ਉਦੋਂ ਦਾ ਹੀ ਮੌਸਮ ਠੰਡਾ, ਧੁੱਪ ਘੱਟ ਹੀ ਲੱਗੀ ਆ। ਬਾਕੀ ਹੁਣ ਆਪਾਂ ਜਿੱਦਣ ਤੱਕ ਜਾਣਾ ਉਦੋਂ ਤੱਕ ਪੈਂਦਾ ਹੀ ਰਵੇ, ਮੇਲੇ ਦੇ ਲਾਗੇ ਝੜੇ ਬਸ। ਤੇ ਬਾਕੀ ਦਾ ਸਮਾਚਾਰ ਆਪਾਂ ਤੁਹਾਨੂੰ ਦੱਸਦੇ ਹਾਂ ਗਾੜੀ ਜਾ ਕੇ ਤੇ ਦਿਆਲਪੁਰ ਉੱਥੇ ਯਾਰਾਂ ਬੇਲੀਆਂ ਨਾਲ ਮਿਲ ਕੇ ਫਿਰ ਕੀ ਬਣਦਾ, ਕੀ ਸਮਾਚਾਰ ਬਣਦਾ।
ਦਿਆਲਪੁਰੇ ਮੀਂਹ ਪੈਣ ਦਿਆ, ਗਲਾ ਬਹਿ ਗਿਆ ਯਾਰ ਮੇਰਾ ਬੋਲ ਬੋਲ। ਕਿਹਦੀ?
ਇਹਦੀ ਵੀਰ ਲਾਉਂਦਾ ਨਹੀਂ ਛੇ ਸੱਤ ਸਾਲਾਂ ਦਾ।
ਉਹ ਲੋ ਯੈਸ, ਇਹ ਟੀ-ਸ਼ਰਟ ਆ ਜੋ ਇਹ ਜਨਮ ਹੋਇਆ ਨਾ, ਜੋ ਜਨਮ ਹੋਇਆ ਉਦੋਂ ਦੀ ਸ਼ਰਟ।
ਇਹ
ਇਹ ਵਲੋਗ ਤੁਸੀਂ ਚੇਚੇ ਤੌਰ ਤੇ
ਚੇਚੇ ਤੌਰ ਤੇ ਵੇਖਣਾ ਤੁਸੀਂ ਕੀ ਜਨਮ ਵਾਲੀ।
ਆ ਕੀ ਬਣਾਉਂਦੇ ਇਧਰ?
ਇਹ ਕੀ ਬਣਾਉਂਦੇ ਆ ਨਿੱਕੇ ਨੂੰ?
ਬਣ ਜਾਣੀ ਆ, ਮੈਂ ਬਣਾ ਕੇ ਦਊਂ ਤੈਨੂੰ।
ਨਿੱਕਾ ਕੰਮ ਕਰਕੇ ਦੇਣ ਗੱਲ
ਇਹ ਉੱਤੇ ਰੱਖ ਕੇ ਉੱਦਾਂ ਇੱਥੋਂ ਵੱਢਣੀ ਕਿੰਨੀ ਮੈਨੂੰ ਇਹ ਦੱਸ।
ਵੱਢਣੀ ਕਾਤੋਂ?
ਖਲੋ ਜਾ, ਇੱਥੋਂ ਵੱਢਣੀ ਪੈਣੀ ਫਿਰ ਆਪਾਂ ਨੂੰ ਇੰਨੀ।
ਵੱਡੀ ਬੜੀ ਆ, ਦੂਰਾ ਵਾਲ ਮਾਰ ਦੋ।
ਤੇ ਫਿਰ ਮਾਮਾ ਉਹ ਫਿਰ ਅੱਜ ਨੁੱਕਰ ਨਹੀਂ ਬਣਾਉਣੀ ਆਪਾਂ।
ਠੀਕ ਆ।
ਸਾਹਮਣੇ ਦਾ ਮੈਂ ਕਹਿੰਦਾ ਆਪੇ
ਉਹ ਮਾਮਾ ਨੁੱਕਰ ਨਹੀਂ ਬਣਾਉਣੀ ਉਹ।
ਬੜਾ ਲੀਚੜੇ ਸਾਲਾ।
ਇਹਨੇ ਨਹੀਂ ਖਵਾਉਣਾ ਕੁਛ। ਬਲੌਗ ਚ ਬੇਇੱਜ਼ਤੀ ਕਰੀ।
ਆ ਬਲੌਗ ਚ ਕਰ, ਬਲੌਗ
ਆ ਬਲੌਗ
ਉਹ ਪਰੇ ਚੱਲ ਗਿਆ, ਪਰੇ ਚੱਲ ਗਿਆ।
ਆਵਾਜ਼ ਮਾਰ, ਮਾਰ ਤੂੰ ਆਵਾਜ਼ ਮਾਰ ਮਾੜੀ ਜਿਹੀ, ਤੂੰ ਆਵਾਜ਼ ਮਾਰ।
ਰਹਿਣ ਦੇ।
ਇੱਥੇ ਆ ਜਾਓ ਨਾ, ਇੱਥੇ
ਇੱਥੇ ਇੱਧਰ ਆ ਜਾਣਾ ਨੇ।
ਆ ਆ ਜਾਓ, ਲੱਗ ਗਏ ਹੋ ਸਾਰੇ।
ਲਾ ਭਾਈ
ਮੀਂਹ ਤੇ ਪਊਗਾ ਤੇ ਹਟੂਗਾ ਤੇ ਫੇਰ ਹੀ ਆ। ਤੇ ਕੀ ਬਣਾਉਣ ਲੱਗਾ?
ਮਠਿਆਈ ਬਣ ਲੱਗੀ ਆ।
ਮਠਿਆਈ, ਲੱਡੂ ਬਣਾਉਣ ਲੱਗਾ। ਪਾੜਦੀ ਆ। ਤੇ ਇਹ ਮੁੰਡਾ
ਵੀਡੀਓ ਬਣਾਈ ਟੀ-ਸ਼ਰਟ ਲਾ।
ਇਹਦੇ ਭਲਾ ਕੀ ਗੱਲ ਹੀ ਤੇ ਉਹ ਆ ਤੇ ਲਾਓ ਡੰਡ ਜਿਹੜੀ ਰਹਿ ਗਈ ਆ।
ਇਹ ਮੁੰਡੇ ਨੇ ਪਾਰਟੀ ਨਹੀਂ ਕੀਤੀ।
ਕਿੰਨੇ ਨਹੀਂ ਕੀਤੀ ਇਹਨੇ?
ਇਹ ਡੰਡ ਲਾਓ ਇਹਦੀ। ਇਹਨੇ ਗੱਡੀ ਲੈ ਕੇ ਨਾ ਗੱਡੀ ਦੀ ਪਾਰਟੀ ਕੀਤੀ।
ਇਹਨੇ ਮੁੜ ਕੇ ਉਸ ਦੁਕਾਨ ਤੇ ਜਾ ਕੇ ਆਖਣਾ ਉਹਨਾਂ ਨੂੰ, ਆਖੀ ਰੈੱਡ ਬੁੱਲ ਨਹੀਂ ਹੈਗੀ ਲਾ ਹੀ ਉਹ।
ਮੈਂ ਨਹੀਂ ਆਖੀ ਮੈਂ ਪੁੱਛ ਗਿਆ, ਮੋੜੀ ਵੀ ਉਹਨੂੰ ਕਹਿ ਗਿਆ।
ਨਾ ਮੇਰੀ ਗੱਲ ਸੁਣ, ਉਹ ਨੈਪੀ
ਲੈ ਹੁਣ ਤਾਂ ਤੂੰ ਸੱਚਾ ਹੋ ਗਿਆ।
ਬੋਲ ਹੁਣ ਕਰ,
ਉਹ ਗੱਲ ਸੁਣ ਪਹਿਲਾਂ, ਪਾਰਟੀ ਤਾਂ ਲਈ ਨੀ ਗੱਡੀ ਦੀ।
ਆ ਮੰਮਾ ਬਲੌਗ ਚ ਪੈਣਗੀ ਬਲੌਗ।
ਜਿਆਦੇ ਨਹੀਂ ਬਲੌਗ ਚ ਪੈ ਜਾਣੀ ਪਾਰਟੀ ਨਾ ਕੀਤੀ ਤੇ।
ਆਪਾਂ ਮੇਰੇ ਤੋਂ ਮੇਰੇ ਤੋਂ ਬਾਲਟੀ ਲੈਣੀ ਤੇ ਮੈਂ ਦੇ ਦੂੰ, ਮੈਨੂੰ ਨਹੀਂ ਕਹਿ ਸਕਦਾ।
ਸ਼ਰਮ ਨਹੀਂ ਆਈ ਤੈਨੂੰ ਕਹਿਣ ਲੱਗੇ?
ਇਹਨੇ ਅੱਜ ਮੇਰਾ ਮੂੰਹ ਕਾਲਾ ਕਰਾਤਾ।
ਚੱਲ ਆ ਜਾ,
ਨਾ
ਖੋਲ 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 ਬੈ ਓਏ। ਹੋਰ ਫਿਰ ਕਿੱਦਾਂ? ਚੱਲ ਚੱਲਿਆ ਬਾਹਰ। ਇਹ ਮੁੰਡੇ ਨੂੰ ਜਾਣਾ ਸੀ ਛੱਡਣ ਅੰਮ੍ਰਿਤਸਰ,
ਅਰੇ ਰੋਕ ਕੇ ਜਾਣਾ।
ਰੋਕ ਕੇ ਹੀ ਅਜੇ ਜਾਣਾ। ਵੀ ਮਾਹੌਲ ਚਾਲ ਤੁਹਾਨੂੰ ਦਿਖਾਉਣੇ ਆ ਜਦੋਂ ਆਪਾਂ ਅੰਮ੍ਰਿਤਸਰ ਗਏ। ਕਿਉਂ ਵੀ ਮਾਹੌਲ ਮਾਹੌਲ ਪੂਰਾ ਬਣਾਉਣਾ ਹੈ।
ਹਾਂ, ਓਕੇ ਓਕੇ। ਆ ਫਿਲਮਾਂ ਫਿਲਮਾਂ ਐਂਡ ਕਰਾ ਦੇਣੀ ਆ ਜੀ।
ਹਾਂ, ਐਂਡ ਕਰਾ ਦੇਣੀ। ਉਹ ਮਿੱਤ
ਬਾਬੇ ਦਾ ਬਲੌਗ ਵੱਧ ਤੋਂ ਵੱਧ ਵੇਖਿਆ ਕਰੋ ਵੀਰ ਜੀ।
ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਕਮੈਂਟ ਕਰਕੇ ਜਾਇਆ ਕਰੋ।
ਹਾਂ, ਕਮੈਂਟ ਵਧੀਆ ਕਰਿਓ, ਉਹ ਜਿਹਾ ਨਾ ਕਰਿਓ।
ਚੱਲਿਆ ਨਿੱਕਾ ਅੱਜ ਦੇ ਇਹਨੂੰ ਕੀ ਸੀਸ ਦੇਣੀ ਜਾਣ ਨੂੰ,
ਨਿੱਕੇ ਨੂੰ ਘੱਲਦੇ ਆ ਜਹਾਜ਼ੇ ਭਾਰੇ।
ਸੀਸ ਦੇ ਕੋਈ ਇਹਨੂੰ ਜਾਣ ਲੱਗੇ ਕਰੀ।
ਨਹੀਂ ਸੀਸ ਦੇ ਨਹੀਂ ਦਾ ਯਾਰ, ਨਿਆਰੇ ਲੈ ਉਧਰ ਜਾ ਕੇ।
ਹਾਂ ਲੈ ਫਿਰ
ਯਾਰੇ ਚੱਲੀਏ
ਠੀਕ ਹੈ ਨਾ?
ਠੀਕ ਹੋ ਗਿਆ।
ਪਿੰਡ ਨੂੰ।
ਪਿੰਡ ਨਹੀਂ ਮੈਂ ਜਾਣਾ ਹਲੇ, ਪਿੰਡ ਮੈਂ ਆਉਣਾ ਸ਼ਾਮਾਂ ਨੂੰ।
ਹੂੰ
ਠੀਕ ਹੈ ਯਾਰ, ਚੱਲ ਹੋਰ।
ਵਧੀਆ।
ਉਧਰ ਗਿਆ ਉਹ ਨੈਪੀ ਕੁਲਚੇ ਲੈਣ, ਕਿੱਥੇ ਕਿੱਥੇ ਗੁੰਮ ਹੋ ਗਿਆ ਸਾਲਿਆ ਉਹ। ਆਹ ਖਾਣ ਲੱਗਿਆ ਪੁੱਠ।
ਹੋਰ ਜਗਰਾਜ ਭਾਈ, ਹੋਰ ਸੁਣਾਓ, ਠੀਕ ਠਾਕ?
ਵਧੀਆ ਠੀਕ ਠਾਕ। ਉਹ ਉਹਦੇ ਬੱਕਰਾ ਟੰਗਿਆ ਹੀ ਤੇਰੇ ਵਰਗਾ, ਉਹ ਵੀ ਤੈਨੂੰ ਐ ਛੇਲ
ਛਿੱਲ ਕੇ ਟੰਗਿਆ ਹੀ ਇਹਨਾਂ।
ਖੇਲ ਲਗਾ ਧੌਣ ਲਾਈ ਅਗਲਿਆਂ ਨੇ ਧੌਣ।
ਲੱਗੇ ਟੰਗੇ ਤਾਂ ਲਾਈ ਉਹਦੀ ਧੌਣ ਕਲਮ ਕੇ ਪਈ।
ਵਾਹ,
ਮੀਂਹ ਬਹੁਤ ਪੈ ਰਿਹਾ।
ਮੀਂਹ ਬਹੁਤ ਪੈਣ ਡਿਆ।
ਬਾਰਿਸ਼ ਬਹੁਤ ਆ ਰਹੀ ਹੈ।
ਭਿੱਖੀ ਵਿੰਡ ਆਏ ਆ ਅਸੀਂ ਗਾਇਸ, ਸਮਾਨ ਲੈ ਲਿਆ ਅਸੀਂ ਗਾਇਸ, ਆਪਣੀ ਦੁਕਾਨ ਖੋਲਣ ਲੱਗੇ ਨਵੀਂ ਗਾਇਸ। ਗਾਇਸ ਵੀਰੇ
ਜਨਰਲ ਸਟੋਰ।
ਮਧਾਣੀ ਮਧਾਣੀ ਆ, ਮਧਾਣੀ ਨੇ ਕਹਿੰਦੇ ਬੜੀ ਲਾਲਾ ਲਾਲਾ ਕਰਾ ਛੱਡੀ
ਐਸ ਵੀਰੇ
ਮਧਾਣੀ
ਖਾਲਾ।
ਹੈ।
ਠੀਕ ਹੈ ਮੇਰਾ ਵੀਰ,
ਛਕਿਆ ਮਾਲ ਮੂਲ ਅੱਜ?
ਠੀਕ ਹੈ,
ਮਾਲ ਖਵਾਓ ਫਿਰ ਮਾਸਾ ਦੇ।
ਇਹਨੇ ਵਾਰ ਦੋ ਦੋ ਹੀ ਹੈ।
ਕਿੰਨੂੰ ਦੋ ਦੋ ਦਿਨ
ਹਾਂ, ਇੱਕ ਨੋਟ ਮੈਨੂੰ ਦੇ
ਦੋਵਾਂ ਨੂੰ ਦੇ ਦੇ, ਤਿੰਨਾਂ ਨੂੰ ਦੇ ਦਾਂਗੇ ਚੱਲ।
ਡਾਲਰ ਦੇ ਦੀ ਹੈਗੇ ਦਾ
ਕਿੰਨੇ ਕਿੰਨੇ
ਦੇ ਜਾ ਭਰਾਵਾ ਸਾਰੇ ਜਣੇ।
ਹੈ
ਇਹ ਕਿੰਨੇ ਦਾ ਲੈ ਕੇ ਆਇਆ?
ਸਭ ਤੋਂ ਸਸਤੇ ਵਾਲਾ ਦੇ ਦੀ ਨਾ
ਸੱਤਰ ਹਜ਼ਾਰ ਰੁਪਈਆ ਜੀ।
ਆ ਇੱਕ ਭੈਣ
ਤੇਰੀ।
ਲੋ ਵੀ ਮਿੱਤਰੋ, ਬੰਦਾ ਚੱਲ ਚਲਿਆ।
ਹਾਂ ਪ੍ਰਿਤਪਾਲ ਜੀ, ਇਹਨੂੰ ਕਰੋ, ਆਪਦਾ ਫੇਸ ਘੁਮਾਓ।
ਚੰਗਾ ਫਿਰ, ਟਾਟਾ ਬਾਏ ਬਾਏ। ਫੇਸ ਘੁਮਾਓ।
Bye bye.
ਤੇ ਇਹ ਤੇ ਇਹ ਤੇ ਬੰਦਾ ਤੇ ਇਹ ਤੇ ਮੈਂ ਛੱਡਣ ਚੱਲਿਆ ਸ਼ਰਮ।
ਸੇਠੀ ਸ਼ਰਮਾ ਜੀ ਐਂ ਛੱਡਣ।
ਲਾਲ ਲਾਲ, red red magic, black white.
Red red black white.
ਚਲੋ ਵੀ ਮਿੱਤਰੋ, ਮਿਲਦੇ ਆ ਤੁਹਾਨੂੰ।
Brake fluid level is low. Drive with reduced speed.
ਫੜ ਲਾ ਪੈਸੇ ਪੂਰੇ ਹੀ ਆ।
ਧੰਨਵਾਦ ਬਹੁਤ ਬਹੁਤ ਤੁਹਾਡਾ।
ਓਕੇ, ਦੇ ਤੇ ਮੈਂ ਤੈਨੂੰ ਸਾਂਭ ਕੇ ਰੱਖੀ ਜਾਂਗਾ।
ਲੈ ਜਾਨ ਹੈ ਤੂੰ ਆਪਣੀ ਜਾਨ।
ਹਾਂ, ਤੁਰ ਪਏ ਆਪਾਂ ਦਿਆਲਪੁਰਿਓਂ ਤੇ ਚੱਲੇ ਆਪਾਂ ਕਿਹਦੀ ਧਰਤੀ ਨੂੰ?
ਫੋਨ ਫਾਨ ਕਰਦੇ ਆ ਨੂੰ ਇਹ ਦੂਜਾ ਹਾਂ
ਤਰਨ ਤਾਰਨ ਦੀ ਧਰਤੀ ਨੂੰ ਕਹਿਤਾ, ਉਹ ਤੋਂ ਬਾਅਦ ਅੰਮ੍ਰਿਤਸਰ ਦੀ ਧਰਤੀ ਤੇ ਜਾਣਾ।
ਸ਼ਹੀਦਾਂ ਸਾਹਿਬ, ਹਰਮੰਦਰ ਸਾਹਿਬ,
ਸ਼ਹੀਦਾਂ ਸਾਹਿਬ ਆ
ਦਰਬਾਰ ਸਾਹਿਬ।
ਜੀ।
ਚੇਤਾ ਭੁੱਲ ਜਾਂਦਾ ਮੌਕੇ ਤੇ, ਚੇਤਾ ਭੁੱਲ।
ਦੀ ਆ ਮਿੰਟੋ ਮਿੰਟ ਸੌ ਚੜ ਗਈ ਹੈ।
ਪਹਿਲਾਂ ਪਾਣੀਆਂ ਨਾਲ ਖਾਂਦੇ ਰਹਿਣਾ, ਗੋਟੀਆਂ ਨਾਲ। ਹੁਣ ਤੇ ਕੰਮ ਹੀ ਸੌਖੇ ਹੋ ਗਏ ਆ, ਮਕੈਨਿਕ ਹੀ ਪਹੁੰਚਦਾ ਨਹੀਂ ਹੋ ਗਿਆ ਤੋਂ ਜਾ।
ਬਹੁਤ ਮਾੜੀ ਗੱਲ ਹੋਈ।
ਇਧਰ
ਹਾਏ, ਇੱਥੇ ਰੌਲਾ ਹੀ ਰੌਲਾ, ਇੱਥੇ ਰੌਲਾ ਹੀ ਰੌਲਾ।
ਵੱਡੀ ਹੈਗੀ ਯਾਰ ਤੋਂ।
ਮੱਠੀ ਨਹੀਂ ਹੈਗੀ, ਚਾਹ ਮੱਠੀ। ਇਹ ਵੀ ਇਹ ਵੀ ਚਾਹ ਮੱਠੀ ਹੂ। ਮਤਲਬ ਨੁਕਸਾਨ ਹੋ ਗਿਆ, ਨਟ ਤੋੜਦਾ ਲਾ
ਹੈਗੀ ਆ।
ਉਹਦੇ ਤਾਂ ਦੋ ਹੀ। ਚਾਹ ਮੱਠੀ, ਚਾਹ ਮੱਠੀ। ਉਹ ਵੀ ਮਿੱਤਰੋ, ਆਪਾਂ ਆ ਗਏ ਆ ਕੀ ਬਰਿਸਤਾ।
ਓਏ
ਹਾਂ ਭਾਜੀ,
ਪੀਣ ਗੋ ਕੋਲਡ ਕੋਲਡ ਕਾਫੀ ਨਹੀਂ ਆ,
ਛੇ ਕਰਾਲਾ ਹੈਗੇ ਜੇ। ਛੇ
ਕੋਲਡ ਕਾਫੀ।
ਕੋਲਡ ਕਾਫੀ
ਇਹ ਸਾਡਾ ਬੰਦੇ ਖਾਨ ਬੰਦੇ, ਇਹ ਸਾਡਾ ਬੰਦਾ ਖਾਣ ਦਿਆ ਗੋਲ ਗੱਪੇ।
ਕੋਲਡ ਕਾਫੀ ਉਹ ਕਰਦੇ ਫਿਰ ਵੀ
ਨਹੀਂ ਤੇ ਹੈ ਹੈ ਕਿੱਡਾ ਪੂਰਾ ਮੂੰਹ ਚ
ਪੂਰੀ ਨਹੀਂ ਕਰਾਣੀ ਅਸੀਂ ਪੁੱਛ ਲਾ ਕਰ ਦਿਓ।
ਕੀ। ਯੂਨੀਅਨ ਸ੍ਰੀ ਸਾਹਿਬ ਜੀ ਸਹਾਇ। ਵਾਹ, ਪੜ੍ਹ ਲੈਣਾ ਮੈਂ ਵੀ ਇੱਦਾਂ, ਕਿੱਡਾ ਸੋਹਣਾ ਲੱਗਦਾ।
ਮੈਂ ਬੰਨੇ ਵੱਜਦਾ ਯਾਰ, ਉਧਰ ਹਵਾ ਬੜੀ ਬਈ। ਦਵਾਈ ਖਾਣੀ ਆ ਗਿਆ, ਸੈੱਟ ਨਹੀਂ ਆ।
ਤੇ ਸਟਾਰਟ ਹੋ ਗਈ।
ਠੀਕ ਹੈ ਤੇ ਗੱਡੀਆਂ ਬਾਬਾ ਵੀ ਤੋਂ ਬਚੀ ਨਹੀਂ। ਲੱਖ ਰੁਪਈਆ ਕੀ ਕਹਿੰਦਾ ਭੈਣ ਚੋਦ।
ਗੱਲ ਹੀ ਕੋਈ ਨਹੀਂ, ਉਹ ਫਿਰ ਘਰੇ ਲਾਂਬਾ ਕਦੀ ਕਦੀ ਤੇ
ਨਾ ਚੱਲੀ ਨਾ
ਨਾ ਚੱਲੀ ਕਿਹੜਾ ਜੀ।
ਮੈਂ ਨਹੀਂ ਸਭਾ ਹਮਾਰਾ।
ਬੜਾ ਬੜਾ ਵੇਂਦੇ ਪੱਗ ਬੰਨੀ। ਬੰਦਾ ਉਹੀ ਆ,
ਕੱਢਦੇ ਹਾਂ ਤੂੰ
ਕਿੱਥੇ ਪੱਗ ਬੱਧੀ ਤੂੰ?
ਬੰਦਾ ਉਹੀ ਆ।
ਮੈਂ ਸਵਾਦ ਚੱਲ ਵੇ
ਹਾਂ,
ਇੱਥੇ ਬਹਿ ਹਾਂ ਸਵਾਰ ਉਹਨਾਂ ਦੇ
ਕਿਆ ਕਰ ਖੜਾ ਇੱਥੇ
ਮੈਂ ਵੀ ਤੇਰੀ ਫੋਟੋ ਖਿੱਚ ਲਈ।
ਇੱਥੇ ਹੀ ਨਾ ਖੜਾ।
ਆ ਫੇ ਉੱਥੇ ਆ ਜੇ ਪਖੰਡ ਜੇ ਕਰ
ਨਹੀਂ ਵੀ ਤੇਰੇ ਹੈਂ
ਆਉਂਦੇ ਆਉਂਦੇ ਆਉਂਦੇ। ਹਾਂ, ਉਹ ਗੋਲੀ ਟੁੱਟ ਗਈ ਇਹਦੀ ਬੈਰਿੰਗ ਦੀ।
ਦੋ ਜਣੇ ਟੈਚੀ ਕਰ ਲੈਂਦਾ।
ਇਹ ਨੀ ਟੁੱਟਦੀ।
ਇਹ ਨੀ ਟੁੱਟਦੀ,
ਇਹ ਕਿੱਦਾਂ ਜਿਵੇਂ ਨਾ ਮਾਰ
ਉੱਥੇ ਆਂਦੇ ਬੜੇ ਮਾਰਦੇ ਲੋਕ
ਚੰਗੇ ਬਹਿ ਗਈ ਬਾਈ ਦੇ।
ਏਦਾਂ ਨਹੀਂ ਕਰਨਾ। ਇੱਕ ਉਂਗਲ ਨਹੀਂ ਤੇਰੀ ਸਿੱਧੀ ਹੁੰਦੀ।
ਕਰ ਗੱਲ।
ਹੈਂ,
ਐਂ ਕਹਿਣਾ ਸੀ ਨਾ ਮੈਡਮ ਜੀ।
ਉਹਨਾਂ ਨਾ ਪੰਜਾਂ ਨੂੰ ਉਂਗਲ ਲਾਉਣ ਚੱਲਿਆ ਹੋਣਾ।
ਲੱਗਦਾ ਵੀ ਏਦਾਂ ਏਦਾਂ ਹੀ।
ਮੈਂ ਵੀ ਕਿਹਾ ਹਾਂ,
ਲਾਉਣ ਚੱਲਿਆ ਗਏ, ਲਾਉਣ ਚੱਲਿਆ।
ਚੱਲ ਚੱਲ ਜੋ ਨਾ ਮੁਲਕ ਸਾਰਾ ਚੱਲ ਗਿਆ, ਤੈਨੂੰ ਰਹਿ ਗਿਆ
ਯੈਸ,
ਏ।
ਹੀ।
ਇਹ ਬੜੀਆਂ ਫਲਾਈਟਾਂ ਜਾਂਦੀਆਂ, ਇੱਕ ਫਲਾਈਟ ਥੋੜਾ ਜਾਣੀ।
ਉਹ ਮੈਨੂੰ ਮੂੰਹ ਦਾ
ਹਾਂ,
ਇਹ ਸਹੀ ਗੱਲ।
ਹੁਣ ਵੇਖਦੀ, ਹੁਣ ਨੀ ਲੱਤ ਦੁਖਦੀ ਹੁਣ ਪੁੱਛ ਨੂੰ
ਓਏ ਗੋਡੇ ਭਾਵੇਂ ਰਹਿ ਗਏ, ਡੋਡੇ ਨਹੀਂ।
ਅੰਗਰੇਜ਼ ਨੇ।
ਮੈਂ ਨਾ ਤੂੰ ਬੰਦ ਦੇ ਦੇਣਾ
ਆਵਾਜ਼ ਗੀਤ ਹੈ।
ਆਹ ਸਾਰਾ ਪਿੰਡ ਪ੍ਰੋਡਕਸ਼ਨ ਬੈਠਾ ਈ।
ਉਹ ਵੀ ਮਿੱਤਰੋ, ਬੰਦਾ ਸਾਡਾ ਇੰਟਰ ਇੰਟਰ ਕਰ ਚੱਲਿਆ, ਇੰਟਰ ਇੰਟਰ ਕਰ ਚੱਲਿਆ ਬੰਦਾ ਆਪਾਂ। ਏਅਰਪੋਰਟ ਦਾ ਮਾਹੌਲ ਦੇਖੋ ਪੂਰਾ। ਚੰਗਾ ਫਿਰ, ਬਾਏ ਬਾਏ। ਕਰ ਗਿਆ ਬੰਦਾ ਆਪਣਾ ਇੰਟਰ।
ਆ
ਮੁੱਦਾ
ਆਪ ਖੁਦ।
ਭਰਾਵਾ ਨਾ ਤੂੰ ਮੇਰਾ ਸ਼ਰਤ ਪਾਲਾ ਨਾ ਰਾਜਸਥਾਨ ਹੋਏ
ਚੱਲ ਪਿਆ ਮੁੱਦਾ
ਓ ਨਹੀਂ,
ਨਾ ਪੰਜਾਬ, ਉਧਰ ਹੋਏਗੀ ਗੁਜਰਾਤ ਦੇ ਵਿੱਚ।
ਇਧਰ ਪਾਕਿਸਤਾਨ ਤੇ ਇੰਡੀਆ। ਮੁੱਦਾ ਪਾ ਗਿਆ ਪਾਕਿਸਤਾਨ ਇਧਰ, ਇਧਰ ਪਾਕਿਸਤਾਨ, ਇਧਰ ਇੰਡੀਆ।
ਚੁੱਪ ਕਰ ਦੇ ਭੈਣੀਆਂ ਹੁੰਦਾ। ਇਹ ਸਾਲਾ ਮਿੰਟ ਕੁ ਪਿੱਛੋਂ ਵਾਲ ਕੱਢ ਕੇ ਬਹਿ ਜਾਂਦਾ।
ਹੁਣ ਕਰ ਗੱਲ, ਨਹੀਂ ਹੁਣ ਕਰ ਗੱਲ।
ਨਹੀਂ, ਸੱਚੀ ਗੱਲ ਯਾਰ, ਐ ਮੋਦੀ ਦਾ ਭਗਤ ਬਣਿਆ ਏ,
ਉਹ ਸੱਚੀ ਗੱਲ ਆ,
ਇਹ
ਮੋਦੀ ਦੇ ਟੱਟੇ ਬੜੇ ਚੁੰਮਦਾ ਏ।
ਇਹ ਭਗਤ ਬਣਿਆ।
ਹੋਸਿਆ।